ਆਹ ਵਾਲੀ ਤੁਹਾਨੂੰ ਮੈਂ ਫੋਟੋ ਭੇਜਦਾ।
ਖੜ੍ਹ ਇੱਥੇ।
ਜੋ ਇੱਧਰਲੀ ਸਾਈਡ ਮੈਂ ਖੜ੍ਹਦਾ।
ਆਉਂਦੀ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਮੰਡਵੀ ਚੈਨਲ ਤੇ। ਤੇ ਅਸੀਂ ਜਾ ਰਹੇ ਹਾਂ ਜੀ ਪਾਕਿਸਤਾਨ ਟੂਰ ਤੇ, ਉੱਥੇ ਸਥਾਨਾਂ ਦੇ ਦਰਸ਼ਨਾਂ ਵਾਸਤੇ। ਤੇ ਰਸਤੇ 'ਚ ਅਸੀਂ ਰੁਕੇ ਸੀ ਬਾਰਡਰ ਦੇ ਉੱਤੇ, ਜਿਹੜਾ ਪਿੰਡ ਹੈ ਅਟਾਰੀ, ਸ਼ਾਮ ਸਿੰਘ ਅਟਾਰੀ ਦੇ ਨਾਂ ਨਾਲ ਮਸ਼ਹੂਰ ਹੈ, ਜਿਨ੍ਹਾਂ ਨੇ ਕਿ ਮਹਾਰਾਜਾ ਰਣਜੀਤ ਸਿੰਘ ਦੇ। ਤੇ ਇਹ ਪਿੰਡ ਹੈਗਾ ਆ ਅਟਾਰੀ ਬਾਰਡਰ ਦੇ ਬਿਲਕੁਲ ਉੱਤੇ ਆ। ਤੇ ਸ਼ਾਮ ਸਿੰਘ ਅਟਾਰੀ ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਜਿਹੜੀ ਆਖਰੀ ਜੰਗ ਸੀਗੀ, ਉਹ ਉਹਨਾਂ ਨੇ ਲੜੀ ਸੀਗੀ। ਤੇ ਸਾਨੂੰ ਸਾਡੇ ਚੰਗੇ ਭਾਗ ਨੇ, ਚੰਗੇ ਨਸੀਬ ਨੇ ਕਿ ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ ਆ। ਅਸੀਂ ਜਾ ਰਹੇ ਸੀ ਪਾਕਿਸਤਾਨ ਤੇ ਰਸਤੇ 'ਚ ਰੁਕੇ ਆਂ ਸਰਦਾਰ ਗੁਰਦੀਪ ਸਿੰਘ ਅਟਾਰੀ ਜੀ, ਜੋ ਕਿ ਸਾਡੇ ਗੁਰੂ ਭਾਈ ਨੇ, ਅਸੀਂ ਇਕੱਠਿਆਂ ਨੇ ਕੋਰਸ ਕੀਤਾ ਆ ਤੇ ਸਬੱਬ ਬਣਿਆ ਇਹਨਾਂ ਦੇ ਗ੍ਰਹਿ ਵਿਖੇ ਅਸੀਂ ਮਾਤਾ ਜੀ ਦੇ ਦਰਸ਼ਨ ਕੀਤੇ ਆ ਤੇ ਸਾਨੂੰ ਉਹਨਾਂ ਨੇ ਕਿਹਾ ਵੀ ਤੁਹਾਨੂੰ ਕਿਲ੍ਹੇ ਦੇ ਦਰਸ਼ਨ ਕਰਾ ਦਈਏ। ਸੋ ਇਹ ਕਿਲ੍ਹਾ ਹੈ ਜੀ ਸ਼ਾਮ ਸਿੰਘ ਅਟਾਰੀ ਦਾ, ਪਰ ਲੌਕ ਆ, ਅਸੀਂ ਅੰਦਰ ਨਹੀਂ ਜਾ ਸਕਦੇ ਕਿਉਂਕਿ ਕਿਸੇ ਕਾਰਨ ਕਰਕੇ ਬੰਦ ਆ ਜਾਂ ਦਿਨੇ ਦਿਖਾਉਂਦੇ ਹੋਣਗੇ, ਮੈਨੂੰ ਪੂਰੀ ਸਟੋਰੀ ਨਹੀਂ ਪਤਾ ਹੈਗੀ, ਪਰ ਇਹ ਅਸੀਂ ਦਰਸ਼ਨ ਕਰਕੇ ਚੱਲੇ ਆਂ। ਤੇ ਬਾਕੀ ਮੈਂ ਕਿਹਾ ਵੀ ਸੰਗਤਾਂ ਨੂੰ ਦਰਸ਼ਨ ਕਰਾ ਦਈਏ ਇਸ ਚੀਜ਼ ਦੇ। ਤੇ ਬੜਾ ਮਜ਼ਬੂਤ ਕਿਲ੍ਹਾ ਆ, ਪੁਰਾਣੇ ਸਮੇਂ 'ਚ ਇੱਥੇ ਸ਼ਾਮ ਸਿੰਘ ਅਟਾਰੀ। ਤੇ ਬਾਕੀ ਤੁਸੀਂ ਦੱਸੋਗੇ ਹੋਰ ਮਾੜਾ ਜਿਹਾ ਕੀ ਹੈਗਾ?
ਜੀ, ਜੀ। ਸਰਦਾਰ ਸ਼ਾਮ ਸਿੰਘ ਅਟਾਰੀ, ਜਿਨ੍ਹਾਂ ਦੀ ਬੇਟੀ ਮਾਤਾ ਬੇਬੇ ਨਾਨਕੀ, ਉਹਨਾਂ ਨੂੰ ਬੇਬੇ ਨਾਨਕੀ ਨਹੀਂ ਕਹਿ ਸਕਦੇ, ਬੀਬੀ ਨਾਨਕੀ। ਮਤਲਬ ਤਿੰਨ ਨਾਨਕੀਆਂ ਨੇ ਇਤਿਹਾਸ ਵਿੱਚ, ਇੱਕ ਬੇਬੇ ਨਾਨਕੀ ਗੁਰੂ ਨਾਨਕ ਸਾਹਿਬ ਦੇ ਭੈਣ ਨੇ, ਇੱਕ ਮਾਤਾ ਨਾਨਕੀ ਗੁਰੂ ਹਰਗੋਬਿੰਦ ਸਾਹਿਬ ਦੇ ਮਾਤਾ ਜੀ, ਤੇ ਇੱਕ ਬੀਬੀ ਨਾਨਕੀ ਜੋ ਇਹਨਾਂ ਦੀ ਬੇਟੀ ਹੈ, ਸ਼ਾਮ ਸਿੰਘ ਅਟਾਰੀ ਦੀ ਬੀਬੀ ਨਾਨਕੀ। ਇਹ ਤਿੰਨ ਨਾਨਕੀਆਂ ਸਿੱਖ ਇਤਿਹਾਸ ਦੀਆਂ ਸਿੱਖ ਔਰਤਾਂ ਨੇ। ਜੀ। ਕਲੀਅਰ ਹੋਵੇ। ਬੀਬੀ ਨਾਨਕੀ ਜਿਹੜੀ ਆ, ਉਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੋਤਰੇ ਮਹਾਰਾਜਾ ਕੰਵਰ ਨੌ ਨਿਹਾਲ ਸਿੰਘ ਨਾਲ ਵਿਆਹੀ ਹੋਈ ਆ। ਓਕੇ। ਜੋ ਮਹਾਰਾਜਾ ਖੜਕ ਸਿੰਘ ਦੇ ਪੁੱਤਰ ਨੇ ਤੇ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਨੇ ਕੰਵਰ ਨੌ ਨਿਹਾਲ ਸਿੰਘ ਜੀ, ਉਹਨਾਂ ਨਾਲ ਵਿਆਹੀ ਹੋਈ ਸੀ। ਤੇ ਕੰਵਰ ਨੌ ਨਿਹਾਲ ਸਿੰਘ ਜੀ ਦੀ ਬਰਾਤ ਇੱਥੇ ਅਟਾਰੀ ਵਿੱਚ ਆਈ ਸੀ ਤੇ ਸਰਦਾਰ ਸ਼ਾਮ ਸਿੰਘ ਅਟਾਰੀ ਜਿਹੜੇ ਨੇ, ਉਹ ਸਰਦਾਰ ਨਿਹਾਲ ਸਿੰਘ ਅਟਾਰੀ ਉਹਨਾਂ ਦੇ ਪਿਤਾ ਜੀ ਸਨ, ਉਹ ਵੀ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਸੇਵਾ ਨਿਭਾਉਂਦੇ ਸਨ। ਉਸ ਤੋਂ ਬਾਅਦ ਜਰਨੈਲੀ ਮਿਲੀ ਇਹਨਾਂ ਨੂੰ, ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਜਰਨੈਲ ਰਹੇ ਨੇ ਸਰਦਾਰ ਸ਼ਾਮ ਸਿੰਘ ਅਟਾਰੀ। 10 ਫਰਵਰੀ 1846 ਨੂੰ ਸਭਰਾਵਾਂ ਦੇ ਮੈਦਾਨ ਦੇ ਵਿੱਚ ਜਿਹੜੀ ਆਖਰੀ ਸਿੱਖਾਂ ਦੀ ਔਰ ਅੰਗਰੇਜ਼ਾਂ ਦੀ ਜੰਗ ਹੋਈ ਹੈ, ਇਹ 'ਚ ਸਿੱਖ ਰਾਜ ਦੇ ਖਤਮ ਹੋਣ ਦਾ ਕਾਰਨ ਬਣਦਾ, ਜਿੱਥੇ ਜਿਹੜੀ ਜੰਗ ਅਸੀਂ ਜਿੱਤੀ ਜਿੱਤੀ ਹਾਰੀ ਸੀ ਆਪਣੀ ਗੱਦਾਰੀ ਕਰਕੇ, ਤੇ ਉਹ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਉਹ ਜੰਗ ਲੜੀ ਸੀ। ਤੇ ਇਹ ਜਿਹੜੀ ਨਿਸ਼ਾਨੀ ਹੈ, ਸਿੱਖ ਰਾਜ ਦੀ ਨਿਸ਼ਾਨੀ ਹੈ। ਇਹ ਜਿਹੜੀਆਂ ਇਮਾਰਤਾਂ ਨੇ, ਇਹ ਅੱਜ ਵੀ ਬਾਤ ਪਾਉਂਦੀਆਂ ਨੇ ਕਿ ਇੱਥੇ ਕਿਵੇਂ ਸਿੱਖ ਰਾਜ ਦੇ ਵਿੱਚ ਜਿਹੜਾ ਆ ਉਹ ਅਸੀਂ ਬੁਲੰਦੀਆਂ ਤੇ ਸੀ, ਸਾਡੇ ਨਿਸ਼ਾਨ ਸਾਹਿਬ ਝੂਲਦੇ ਸੀ, ਕਦੇ ਕਦੇ ਅਸੀਂ ਵੀ ਤਖਤਾਂ ਤਾਜਾਂ ਵਾਲੇ ਹੁੰਦੇ ਸਾਂ। ਸੋ ਇਹ ਜਿਹੜਾ ਇਮਾਰਤਾਂ ਨੇ ਸਾਨੂੰ ਯਾਦ ਦਿਵਾਉਂਦੀਆਂ ਨੇ ਕਿ ਅਸੀਂ ਫਿਰ ਵਾਪਸ ਸਿੱਖ ਰਾਜ ਕਾਇਮ ਕਰੀਏ।
ਉਹਨਾਂ ਦੀਆਂ ਕੁਝ ਯਾਦਾਂ ਵੀ ਇੱਥੇ ਹੈਗੀਆਂ ਨੇ ਮੌਜੂਦ ਕਿਤੇ?
ਜੀ ਬਿਲਕੁਲ, ਉਹਨਾਂ ਦੇ ਪਰਿਵਾਰ ਕੋਲ ਨੇ ਜੀ, ਉਹਨਾਂ ਦੇ ਪਰਿਵਾਰ ਕੋਲ ਉਹਨਾਂ ਦੀ ਉਹ ਤੇਗ ਵੀ ਹੈਗੀ ਹੈ, ਜਿਸ ਤੇਗ ਨਾਲ ਉਹ ਜੰਗ ਲੜੇ ਸੀ।
ਜੰਗ ਲੜੇ ਸੀ।
ਸ਼ਾਮ ਸਿੰਘ ਅਟਾਰੀ। ਤੇ ਉਹ ਪਰਿਵਾਰ ਇੱਥੇ ਨਹੀਂ ਰਹਿੰਦਾ, ਵਿਦੇਸ਼ ਰਹਿੰਦਾ ਹੈ, ਜਿਸ ਕਰਕੇ ਉਹ ਸੰਗਤਾਂ ਜਦੋਂ ਆਉਂਦੀਆਂ ਨੇ ਦਰਸ਼ਨ ਕਰਨ ਲਈ ਤੇ ਉਹ ਨਹੀਂ ਕਰਾਉਂਦੇ, ਕਿਉਂਕਿ ਇੱਥੇ ਹੈ ਹੀ ਨਹੀਂ, ਅਵੇਲੇਬਲ ਹੀ ਨਹੀਂ ਹੈ।
ਅਵੇਲੇਬਲ ਨਹੀਂ ਹੈਗੀ, ਹਾਂਜੀ, ਹਾਂਜੀ। ਤੇ ਕਿਤੇ ਤੁਸੀਂ ਆਓ ਜੀ, ਇਸ ਚੀਜ਼ ਦੇ ਦਰਸ਼ਨ ਜ਼ਰੂਰ ਕਰੋ, ਕਿਤੇ ਸਬੱਬ ਬਣੇ ਤੁਹਾਨੂੰ। ਸਾਡਾ ਬਹੁਤ ਲੰਮਾ ਚੌੜਾ ਇਤਿਹਾਸ ਹੈ ਕਿ ਜੋ ਸਾਨੂੰ ਪਤਾ ਹੀ ਨਹੀਂ ਹੈਗਾ। ਸੋ ਆਪਣੇ ਬੱਚਿਆਂ ਨੂੰ ਵੀ ਦੱਸੋ ਤੁਸੀਂ। ਸੋ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਕਿ ਬਾਕੀਆਂ ਨੂੰ ਵੀ ਪਤਾ ਲੱਗੇ ਵੀ ਹਾਂ, ਇਹ ਸਾਡੇ ਜਿਹੜੇ ਸਥਾਨ ਨੇ, ਜਿਹੜੀਆਂ ਜਗ੍ਹਾਵਾਂ ਨੇ ਇਤਿਹਾਸਕ, ਅਜੇ ਮੌਜੂਦ ਨੇ ਤੇ ਉਹ ਸਾਨੂੰ ਉਹਨਾਂ ਵੱਲ ਗੌਰ ਕਰਨੀ ਚਾਹੀਦੀ, ਧਿਆਨ ਦੇਣਾ ਚਾਹੀਦਾ ਆ ਤੇ ਸਾਨੂੰ ਦਰਸ਼ਨ ਵੀ ਕਰਨੇ ਚਾਹੀਦੇ ਨੇ ਜੀ। ਤੇ ਹੋਰ ਕੁਛ ਅਟਾਰੀ ਜੀ ਬਾਕੀ?
ਬਹੁਤ ਧੰਨਵਾਦ ਜੀ, ਤੁਸੀਂ
ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਸਾਨੂੰ ਦਰਸ਼ਨ ਕਰਾਏ ਆ। ਤੇ ਬਾਕੀ ਹੋਰ ਵੀ ਵਧੀਆ ਚੀਜ਼ਾਂ ਤੁਹਾਨੂੰ ਅਪਡੇਟ ਇਹਦੇ ਚੋਂ ਦਿਖਾਵਾਂਗੇ। ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫਾਲੋ ਕਰ ਲਓ। ਤੇ ਜੇ ਵੀਡੀਓ ਵਧੀਆ ਲੱਗੇ ਤੁਹਾਨੂੰ, ਕੋਈ ਚੰਗੀ ਲੱਗੇ ਤਾਂ ਤੁਸੀਂ ਇਹਨੂੰ ਸ਼ੇਅਰ ਕਰ ਦਿਓ ਜੀ, ਹੋਰ ਵੀ ਕਿਸੇ ਸੱਜਣ ਮਿੱਤਰ ਪਿਆਰੇ ਨੂੰ ਇਹ ਕਿਲ੍ਹੇ ਦੇ ਦਰਸ਼ਨ ਹੋ ਸਕਣ। ਇੰਨੀ ਕੁ ਬੇਨਤੀ ਪ੍ਰਵਾਨ ਕਰੋ ਜੀ। ਬਾਕੀ ਮਿਲਦੇ ਹਾਂ ਜੀ ਅਗਲੀ ਅਪਡੇਟ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰਦੀਪ ਸਿੰਘ ਜੀ, ਅਸੀਂ ਚਲੋ ਇਹ ਵਿੱਚ ਐਡ ਕਰ ਰਹੇ ਹਾਂ ਵੀ, ਤੇ ਇਸ ਜਗ੍ਹਾ ਦਾ ਤੁਸੀਂ ਦੱਸ ਰਹੇ ਸੀ ਕਿ ਉਸ ਪਰ ਤੁਸੀਂ ਦੱਸੋ ਇਹਦਾ, ਇਸ ਚੀਜ਼ ਦਾ ਇਤਿਹਾਸ ਕੀ ਹੈ?
ਇਹ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਮੈਮੋਰੀਅਲ, ਭਾਵ ਇੱਥੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦਾ ਸੰਸਕਾਰ ਹੋਇਆ ਸੀ ਜਦੋਂ ਸਭਰਾਵਾਂ ਦੇ ਮੈਦਾਨ ਵਿੱਚ ਉਹਨਾਂ ਦੀ ਸ਼ਹੀਦੀ ਹੋਈ 10 ਫਰਵਰੀ 1846 ਨੂੰ।
ਠੀਕ ਹੈ।
ਤੇ ਉਹ ਜੰਗ ਹਾਰਨ ਤੋਂ ਬਾਅਦ ਸਰਦਾਰ ਸ਼ਾਮ ਸਿੰਘ ਜੀ ਦੀ ਜਿਹੜੀ ਪਾਵਨ ਸਰੀਰ ਸੀਗਾ, ਉਹਨਾਂ ਦੀ ਮ੍ਰਿਤਕ ਦੇਹ ਜਿਹੜੀ ਆ, ਕਹਿੰਦੇ ਕਿ ਇੱਕ ਅੰਗਰੇਜ਼ਾਂ ਦੀਆਂ ਲਾਸ਼ਾਂ ਦੇ ਢੇਰ ਤੋਂ ਮਿਲੀ ਸੀ।
ਜੀ।
ਇਹ ਉਹ ਸਥਾਨ ਹੈ ਜਿੱਥੇ ਸਰਦਾਰ ਸ਼ਾਮ ਸਿੰਘ ਅਟਾਰੀ ਜੀ ਦਾ ਸੰਸਕਾਰ ਹੋਇਆ ਸੀ। ਇਹਨੂੰ ਅਟਾਰੀ ਦੀਆਂ ਸਮਾਧਾਂ ਬੋਲਦੇ ਨੇ। ਉਹ ਪਰਲੀ ਜਿਹੜੀ ਕੋਨੇ ਦੇ ਵਿੱਚ ਸਮਾਧ ਹੈ, ਉਹ ਸਰਦਾਰ ਨਿਹਾਲ ਸਿੰਘ ਅਟਾਰੀ ਦੀ ਸਮਾਧ ਹੈ, ਉਹਨਾਂ ਦੇ ਪਿਤਾ ਜੀ ਦੀ।
ਜੀ।
ਤੇ ਬਾਕੀ ਇਹ ਇੱਥੇ ਪ੍ਰਕਾਸ਼ ਹੈ ਜੀ ਗੁਰੂ ਗ੍ਰੰਥ ਸਾਹਿਬ ਜੀ ਦਾ, ਨਿਤਨੇਮ ਹੁੰਦਾ ਹੈ, ਗ੍ਰੰਥੀ ਸਿੰਘ ਰੱਖਿਆ ਹੋਇਆ ਇੱਥੇ।
ਠੀਕ ਹੈ।
ਤੇ ਇੱਥੇ ਟਰਸਟ ਬਣਿਆ ਹੋਇਆ ਹੈ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਟਰਸਟ। ਉਹ ਟਰਸਟ ਹੀ ਇਹਦਾ ਪ੍ਰਬੰਧ ਕਰਦਾ ਹੈ ਤੇ ਹਰ ਸਾਲ 10 ਫਰਵਰੀ ਨੂੰ ਇੱਥੇ ਜੋੜ ਮੇਲਾ ਲੱਗਦਾ ਹੈ। ਤੇ ਇਹ ਉਹ ਸਥਾਨ ਹੈ। ਇਹ ਜਿਹੜਾ ਸਾਹਮਣੇ ਤੁਸੀਂ ਤਲਾਬ ਵੇਖ ਰਹੇ ਹੋ।
ਜੀ ਹਾਂ, ਤਲਾਬ।
ਇਹ ਕਹਿੰਦੇ ਆ, ਇਤਿਹਾਸ ਕਹਿੰਦਾ ਕਿ ਜਦੋਂ ਕੰਵਰ ਨੌ ਨਿਹਾਲ ਸਿੰਘ ਦੀ ਬਰਾਤ ਆਈ ਸੀ ਤੇ ਉਹ ਬਰਾਤ ਵਿੱਚ ਬਹੁਤ ਸਾਰੀ ਫੌਜ ਸੀਗੀ।
ਜੀ।
ਤੇ ਉਹ ਹਾਥੀ ਘੋੜੇ ਬਹੁਤ ਸਨ, ਉਹਨਾਂ ਦੇ ਵਾਸਤੇ ਜਿਹੜਾ ਪਾਣੀ ਦਾ ਪ੍ਰਬੰਧ ਤੇ ਜੋ ਸੰਗਤ ਸੀ ਉਹਦੇ ਵਾਸਤੇ ਜਲ ਦਾ ਪ੍ਰਬੰਧ ਕਰਨ ਵਾਸਤੇ ਇਹ ਤਲਾਬ ਸਪੈਸ਼ਲ ਉਦੋਂ ਬਣਵਾਇਆ ਗਿਆ ਸੀ।
ਵਾਹ ਜੀ ਵਾਹ।
ਤੇ ਕੰਵਰ ਨੌ ਨਿਹਾਲ ਸਿੰਘ ਜੀ ਦੇ ਵਿਆਹ ਵੇਲੇ ਹੀ ਇਹ ਤਲਾਬ ਕਹਿੰਦੇ ਤਿਆਰ ਹੋਇਆ ਜੀ।
ਕਿਹੜੇ ਸੰਨ ਦੀ ਗੱਲ ਹੋਏਗੀ, ਕਿੰਨਾ ਟਾਈਮ?
ਇਹ ਉਸ ਤੋਂ ਪਹਿਲਾਂ ਦੀ, ਮਹਾਰਾਜਾ ਰਣਜੀਤ ਸਿੰਘ ਜੀ ਦੇ ਚੜ੍ਹਾਈ ਕਰਨ ਤੋਂ 3 ਕੁ ਸਾਲ ਪਹਿਲਾਂ ਦੀ ਗੱਲ ਹੈ ਜੀ।
ਠੀਕ ਹੈ ਜੀ। ਸੋ
ਸੋ ਇਹ ਉਹ ਅਟਾਰੀ ਦਾ ਜਿਹੜਾ ਇਹ ਐਂਟਰੀ ਪੁਆਇੰਟ ਹੈ, ਤੋਂ ਆਪਾਂ ਇਹ ਅਟਾਰੀ ਨਗਰ ਜਿਹੜਾ ਆ ਜੀਟੀ ਰੋਡ ਤੇ ਪੈਂਦਾ ਹੈ, ਜੋ ਅੰਮ੍ਰਿਤਸਰ ਤੋਂ ਲਾਹੌਰ ਜਾਂਦੀ ਹੈ।
ਜੀ, ਜੀਟੀ ਰੋਡ ਇੱਧਰ ਨਾਲ ਜੀਟੀ ਰੋਡ ਆ ਜਾਣਾ ਅੱਗੇ ਨਾ?
ਜੀ, ਬਿਲਕੁਲ ਜੀ।
ਠੀਕ ਹੈ ਜੀ, ਧੰਨਵਾਦ ਤੁਹਾਡਾ ਅਟਾਰੀ ਜੀ ਬਹੁਤ ਬਹੁਤ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਦੇਣ ਵਾਸਤੇ ਤੇ ਦਰਸ਼ਨ ਦੀਦਾਰੇ ਕਰਾਉਣ ਵਾਸਤੇ ਜੀ। ਤੇ ਇਹ ਜਿਹੜਾ ਆ ਮਿਊਜ਼ੀਅਮ, ਇਹਦੇ ਵਿੱਚ ਅੰਦਰ ਤਸਵੀਰਾਂ ਕੁਛ ਨੇ ਜਾਂ?
ਕੁਝ ਇਤਿਹਾਸਕ ਤਸਵੀਰਾਂ ਲੱਗੀਆਂ ਹੋਈਆਂ ਨੇ।
ਠੀਕ ਹੈ ਜੀ, ਇਹ ਲੌਕ ਆ ਪਰ ਆਪਾਂ ਨਹੀਂ ਦੇਖ ਸਕਦੇ ਨਾ?
ਦੇਖ ਨਹੀਂ ਸਕਦੇ ਜੀ, ਇਹ ਬੰਦ ਹੈ ਜੀ।
ਠੀਕ ਹੋ ਗਿਆ ਜੀ।